ਆਹ ਦੇਖ ਲਓ ਜੀ ਕੇਕ। ਜੈ ਮਾਤਾ ਦੀ ਨਹੀਂ ਲਗਾਇਆ ਤੇ ਮੀਨਾ ਹੋ ਗਏ ਬੁਰੇ ਹਾਲ ਤੇ ਆਪਾਂ ਆਪਣੇ ਵਾਲੀ ਸਾਈਡ ਤੇ ਪਹੁੰਚ ਗਏ ਆ ਤੇ ਤੁਹਾਨੂੰ ਦਿਖਾਉਂਦੇ ਆ ਸਾਡੇ ਘਰ ਦੇ ਦੂਰੋਂ ਪ੍ਰਸ਼ਾਦ ਦੀ ਤਾਕ ਰੱਖਦੇ ਹੋਏ, ਦੂਰੋਂ ਦੇਖਣ ਦੇ ਆ ਕਿ ਕਦੋਂ ਪ੍ਰਸ਼ਾਦ ਮਿਲੂਗਾ, ਪਰ ਪ੍ਰਸ਼ਾਦ ਹੋ ਗਿਆ ਕੇਲਿਆਂ ਦਾ ਸਮਾਪਤ ਤੇ ਹੁਣ ਆਪਾਂ ਫੁੱਲੀਆਂ ਤੇ ਪਤਾਸੇ ਸ਼ੁਰੂ ਕਰਦੇ ਆ। ਲੋ ਵੀ ਉਹ ਆਪਣਾ ਸਾਹਮਣੇ ਮੰਦਿਰ ਦਿਖ ਰਿਹਾ ਹੋਣਾ ਤੁਹਾਨੂੰ ਤੇ ਆਪਾਂ ਆਪਣੀ ਜਗ੍ਹਾ ਇਦਾਂ ਨਹੀਂ ਦਿਖਦਾ।
ਨਹੀਂ ਮੋਰੇ
ਇਹ ਤੁਹਾਨੂੰ ਮਹਾਨ ਸ਼ਖਸੀਅਤ ਨਾਲ ਮਿਲਾਉਣ ਲੱਗਾ ਆਪਣੇ ਮਹੱਲੇ ਦੀ। ਇਹਨੂੰ ਪਹਿਲਾਂ ਵੀ ਤੁਸੀਂ ਕਈ ਵਾਰੀ ਦੇਖਿਆ, ਪਹਿਲਾਂ ਨੌਨ ਵੈਜ ਕੰਮ ਕਰਦੇ ਦੇਖਿਆ, ਅੱਜ ਵੈਜ ਕੰਮ ਕਰਦੇ ਮਿਲੋ ਬੰਦੇ ਨੂੰ, ਪ੍ਰਸ਼ਾਦ ਵੰਡਦਾ ਮੰਡੀ। ਇਹ ਜੈ ਮਾਤਾ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ ਫਾਲਤੂ ਰਿਪੋਰਟ 'ਚ। ਤੇ ਅੱਜ ਆਪਣੇ ਘਰੇ ਜਗਰਾਤਾ ਜੀ ਤੇ ਆਪਾਂ ਸਾਰੇ ਭਰਾ ਹੁਣ ਜੋਤ ਲੈ ਕੇ ਆਏ ਆ ਤੇ ਪੂਰੇ ਪਿੰਡ 'ਚ ਜੋਤ ਘੁਮਾਉਣੀ ਆ ਤੇ ਇਸ ਕਰਕੇ ਆਪਾਂ ਹੁਣ ਚੱਲੇ ਆ ਕੇਲਿਆਂ ਦੀ ਸੇਵਾ ਲੈ ਕੇ ਤੇ ਉਹ ਸਾਹਮਣੇ ਬੰਦੇ ਹੈਗੇ ਆ ਸਾਰੇ ਆਪਣੇ ਆਪਣਾ ਪਰਿਵਾਰ, ਸਾਰੀ ਸੰਗਤ ਜਾ ਰਹੀ ਆ ਤੇ ਉੱਥੇ ਜਾ ਕੇ ਮਿਲਦੇ ਆ ਤੇ ਤੁਸੀਂ ਵੀ ਪੂਰੇ ਜਗਰਾਤੇ ਦਾ ਆਨੰਦ ਮਾਣਿਓ ਜੀ। ਜੈ ਮਾਤਾ ਦੀ। ਲਓ ਵੀ ਤੁਹਾਨੂੰ ਪਹਿਲਾਂ ਜੋਤ ਦੇ ਦਰਸ਼ਨ ਕਰਾ ਦਈਏ ਤੇ ਦੇਖੋ ਨਾਲ ਦੀ ਨਾਲ। ਛੋਟ ਲਿਆ।
ਮੇਰੇ ਲੱਤਾਂ 'ਚ ਮਾਰਦਾ ਨਹੀਂ।
ਬਾਕੀ ਸੰਗਤਾਂ ਆ ਰਹੀਆਂ ਜੀ ਉਧਰ ਦੀ। ਆਹ ਦੇਖ ਲਓ, ਉਦਾਂ ਕਹਿੰਦਾ ਮੈਂ ਬਹੁਤ ਆ ਢੋਲੀ, ਇਹ ਤੋਂ ਹੋਇਆ ਨਹੀਂ, ਢੋਲੀ ਕਰਵਾਇਆ ਤੇ ਢੋਲੀ ਖੜੇ ਪੈਰ ਨਹੀਂ ਆ ਹੋਇਆ। ਦੇਖ ਲਓ, ਮੁੱਕਰ ਗਿਆ ਯਾਰ, ਮੁੱਕਰ ਗਿਆ।
ਭੁੰਡੀ ਨਹੀਂ ਪਈ ਲਿਆਂਦੀ ਹੋਰ ਨਹੀਂ ਆਈ।
ਲਓ ਵੀ ਕੇਲਿਆਂ ਦਾ ਪ੍ਰਸ਼ਾਦ ਆ ਤੇ ਆਪਾਂ ਵੰਡਣ ਨੂੰ ਪਿੱਛੇ ਬਹਿ ਗਏ ਆ ਤੇ ਨਾਲ ਨਾਲ ਆ ਦੇਖੀ ਇੱਧਰ ਨੂੰ ਮਾੜਾ, ਰਾਤ ਨੂੰ ਭੂਤ ਬਣਾਉਣਾ ਇਹ ਭੂਤ। ਇਹ ਤਾਂ ਗੱਡੀ 'ਚ ਨਹੀਂ ਬਹਿ ਆ ਹੁੰਦੇ ਸਰੀਰ ਭਾਰੇ ਦੇ ਨੁਕਸਾਨ, ਇਹ ਤਾਂ ਗੱਡੀ 'ਚ ਨਹੀਂ ਚੜ੍ਹ ਹੁੰਦੇ ਆ। ਆਇਆ ਆਇਆ, ਚੜ੍ਹ ਜਾ, ਚੜ੍ਹ ਜਾ ਉੱਤੇ। ਆ ਰਹੇ ਹੁਣ ਚੜ ਗਿਆ। ਏਦਾਂ ਹੀ ਬਹਿ ਜਾ, ਗੱਦਾ ਪਲਟਾਤਾ ਮੈਂ ਸਹੀ ਕਰਤਾ।
ਓਏ ਕੱਲੇ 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 ਚਲਣੀ ਆਉਂਦੀ।
ਪ੍ਰਸ਼ਾਦ ਲੈ ਲਓ ਜੀ, ਪ੍ਰਸ਼ਾਦ ਦੇਈ ਚੱਲ ਪ੍ਰਸ਼ਾਦ।
ਪ੍ਰਸ਼ਾਦ ਲੈ ਕੇ ਨਵੇਂ ਸੇ ਨਵੇਂ ਸੇ
ਠੀਕ ਲਾਈਵ ਹੂੰ
ਨਹੀਂ ਚੜਕਲੇ।
ਕੀ ਗੱਡੀ ਚਲ ਆਈ ਯਾਰ।
ਚੰਗਾ ਮਾੜਾ ਏਦਾਂ ਕਰੀਏ। ਜੈ ਮਾਤਾ ਦੀ ਵੀ ਕਹਿ ਨਾਲ। ਜੈ ਮਾਤਾ ਦੀ। ਆ ਕਿਆ ਜਾਣਾ ਹੁੱਲੇ ਹੁਲਾਰੇ ਰੈਪ ਵੀ ਹੋਣੇ ਵਿੱਚ। ਬਾਕੀ ਭੁੱਲ ਚੁੱਕ ਮਾਫੀ, ਮਾਤਾ ਜਗਰਾਤਾ, ਸਾਰਿਆਂ ਨੂੰ ਜੈ ਮਾਤਾ ਦੀ। ਲੋ ਵੀ ਆਪਾਂ ਪੂਰੇ ਪਿੰਡ ਦਾ ਵਿੱਚੋਂ ਘੁੰਮਣਾ, ਪਿੰਡ ਦੇ ਵਿੱਚੋਂ ਜੋਤ ਲੈ ਕੇ ਤੇ ਫੇਰ ਆਪਾਂ ਆਪਣੇ ਜਾਗਰਣ ਵਾਲੀ ਜਗ੍ਹਾ ਤੇ ਪਹੁੰਚਣਾ। ਤੇ ਸਾਰੇ ਥੱਲੇ ਕਮੈਂਟਾਂ 'ਚ ਜੈ ਮਾਤਾ ਦੀ ਲਿਖ ਦਿਓ।
ਇਹਦਾ ਬਲੌਗ ਦਾ ਨਾਮ ਕੀ ਆ?
ਗੋਂਗਾ ਹੋ ਗਿਆ ਹੁਣੇ ਗਰਮੀ 'ਚ। ਤੁਹਾਨੂੰ ਅੱਗੇ ਵਾਲੇ ਬੰਦੇ, ਡਰਾਈਵਰ ਭਾਜੀ ਪ੍ਰਸ਼ਾਦ ਨਾਲ ਲੈਣਾ ਨਹੀਂ। ਟੈਂਡੀ ਭਾਈ ਤੁਸੀਂ ਪ੍ਰਸ਼ਾਦ ਨਹੀਂ ਲਿਆ? ਕੋਈ ਨਹੀਂ, ਬੈਟਰੀ ਚੱਲੇ।
ਚੈਕਿੰਗ ਵਾਟਰ ਪਰ ਡਰਾਈਵਰ ਦੇ ਤਾਂ ਕੌਣ
ਆਹ ਸਾਲਾ ਰੇਲ ਚੱਕ ਵੀ ਲਈ ਜਾਂਦਾ।
ਉਹ ਥੋੜੂ ਕਰਨਾ ਹੈਗਾ, ਗਰਮੀ ਬਹੁਤ। ਹਾਂਜੀ।
ਪ੍ਰਸ਼ਾਦ ਦੇ ਹੋਰ।
ਲੋ ਜੀ ਲੋ।
ਨਹੀਂ ਨਹੀਂ, ਕੋਈ ਨਹੀਂ। ਟੈਂਡੀ ਭਾਈ ਕੋਈ ਨਹੀਂ, ਇਹ ਬਲੌਗ ਆਪਣੇ ਕੰਪਨੀ ਜਾਣਾ, ਇਹ ਬਲੌਗ ਕੰਪਨੀ ਜਾਣਾ ਇਹ। ਆ ਦੇਖ ਲਓ ਸੈਂਡੀ ਭਾਈ ਸਾਡੇ ਨਾਲ ਕੰਮ ਕਰਦਾ, ਭਾਈ ਨੇ ਪ੍ਰਸ਼ਾਦ ਨਹੀਂ ਲਿਆ। ਆਪਣਾ ਇੱਕ ਢੋਲੀ ਹੋ ਗਿਆ ਸੀ ਲੇਟ ਤੇ ਉਹ ਹੁਣ ਆਇਆ ਤੇ ਆਪਾਂ ਇਹਦੀ ਅੱਧੀ ਫੀਸ ਕੱਟ ਲੈਣੀ ਇਸੇ ਗੱਲ ਤੇ।
ਅਰੇ ਅੱਧੀ ਗਾੜੀ ਕਰਨੀ ਆ।
ਤੁਹਾਨੂੰ ਮਹਾਨ ਸ਼ਖਸੀਅਤ ਨਾਲ ਮਿਲਾਉਣ ਲੱਗਾ ਆਪਣੇ ਮਹੱਲੇ ਦੀ। ਇਹਨੂੰ ਪਹਿਲਾਂ ਵੀ ਤੁਸੀਂ ਕਈ ਵਾਰੀ ਦੇਖਿਆ, ਪਹਿਲਾਂ ਨੌਨ ਵੈਜ ਕੰਮ ਕਰਦੇ ਦੇਖਿਆ, ਅੱਜ ਵੈਜ ਕੰਮ ਕਰਦੇ ਮਿਲੋ ਬੰਦੇ ਨੂੰ, ਪ੍ਰਸ਼ਾਦ ਵੰਡਦਾ ਮੰਡੀ। ਇਹ ਜੈ ਮਾਤਾ ਦੀ। ਇਹ ਪਹਿਲਾਂ ਤੀਰਥ ਯਾਤਰਾ ਤੇ ਗਿਆ ਸੀ, ਹੁਣ ਪ੍ਰਸ਼ਾਦ ਵੰਡਣ ਲੱਗਾ। ਇਹ ਰੈਡੀ ਹੋ ਗਿਆ ਪੂਰਾ। ਪ੍ਰਸ਼ਾਦ ਸੰਗ ਤੋਂ ਪ੍ਰਸ਼ਾਦ ਲਓ। ਬਾਕੀ ਆਪਾਂ ਅੱਧ ਰਸਤੇ ਤੇ ਪਹੁੰਚ ਗਏ ਆ ਜੀ। ਬਾਕੀ ਹੁਣ ਪੂਰੀ ਜਾਗਰਣ ਵਾਲੀ ਜਗ੍ਹਾ ਤੇ ਪਹੁੰਚ ਕੇ ਮਿਲਦੇ ਆ ਜੀ ਤੁਹਾਨੂੰ। ਬਿਨਾਂ ਹੋ ਗਏ ਬੁਰੇ ਹਾਲ ਤੇ ਆਪਾਂ ਆਪਣੇ ਵਾਲੀ ਸਾਈਡ ਤੇ ਪਹੁੰਚ ਗਏ ਆ ਤੇ ਤੁਹਾਨੂੰ ਦਿਖਾਉਂਦੇ ਆ ਸਾਡੇ ਘਰ ਦੇ ਦੂਰੋਂ ਪ੍ਰਸ਼ਾਦ ਦੀ ਤਾਕ ਰੱਖਦੇ ਹੋਏ, ਦੂਰੋਂ ਦੇਖਣ ਦੇ ਆ ਕਿ ਕਦੋਂ ਪ੍ਰਸ਼ਾਦ ਮਿਲੂਗਾ। ਪਰ ਪ੍ਰਸ਼ਾਦ ਹੋ ਗਿਆ ਕੇਲਿਆਂ ਦਾ ਸਮਾਪਤ ਤੇ ਹੁਣ ਆਪਾਂ ਫੁੱਲੀਆਂ ਤੇ ਪਤਾਸੇ ਸ਼ੁਰੂ ਕਰਦੇ ਆ।
ਹਾਂਜੀ।
ਐਸਾ ਨਾ ਸਨਾਈਪਰ ਬ੍ਰੇਕਾਂ ਲਾਉਂਦਾ, ਇਹਦਾ ਢੂਆ ਸੇਕਿਆ ਗਿਆ ਤੇ ਉਹ ਮੇਰੇ ਘਰ ਦੇ ਤੁਰੇ ਹੁੰਦੇ।
ਇਹਦੀ ਮੰਮੀ।
इसकी बैंड आ रही है।
ਲੋ ਵੀ ਉਹ ਆਪਣਾ ਸਾਹਮਣੇ ਮੰਦਿਰ ਦਿਖ ਰਿਹਾ ਹੋਣਾ ਤੁਹਾਨੂੰ, ਤੇ ਆਪਾਂ ਆਪਣੀ ਜਗ੍ਹਾ ਇਦਾਂ ਨਹੀਂ ਦਿਖਦਾ।
ਇਹ ਮੋਰੇ ਮੋਰੇ ਨੇਮ ਮੋਦੀ ਆ।
ਤੇ ਆਪਾਂ ਹੁਣ ਪਹੁੰਚ ਗਏ ਆ ਜੀ। ਸਾਰੇ ਜਾਣੇ ਕਮੈਂਟਾਂ ਵਿੱਚ ਜੈ ਮਾਤਾ ਦੀ ਲਿਖ ਦਿਓ, ਤੇ ਆਪਾਂ ਤੁਹਾਨੂੰ ਰਾਤ ਦਾ ਵੀ ਲਾਈਵ ਹੋ ਕੇ ਦਿਖਾਵਾਂਗੇ। ਤੇ ਉੱਥੇ ਪਹੁੰਚ ਕੇ ਹੁਣ ਆਪਾਂ ਕੇਕ ਕੱਟਣਾ ਜੀ, ਤੇ ਉਸੇ ਦੇ ਨਾਲ ਹੀ ਜੋਤ ਆਪਾਂ ਆਪਣੇ ਉੱਥੇ ਰੱਖ ਦੇਣੀ ਆ ਮੰਦਿਰ 'ਚ। ਤੇ ਸਾਰੇ ਜਾਣੇ ਦਰਸ਼ਨ ਕਰਿਓ ਜੋ ਵੀ ਪਹੁੰਚ ਸਕਦੇ ਆ। ਪਿੰਡ ਤਾਜਪੁਰ, ਨਕੋਦਰ ਤੋਂ ਜਲੰਧਰ ਰੋਡ, ਨੀਅਰ ਲਾਂਬੜਾ।
ਉਹ ਨਹੀਂ ਜੋ ਕੈਦੋ ਦੀ। ਉਹ ਸਾਡਾ ਕੈਦੋ ਜਾਂਦਾ ਪਹਿਲੇ ਨੰਬਰ ਤੇ।
ਲੋ ਵੀ ਆਪਣਾ ਮੰਦਿਰ ਦੇ ਦਵਾਰ ਤੇ ਪਹੁੰਚ ਗਏ ਆ, ਤੇ ਸਾਹਮਣੇ ਆਪਣਾ ਮੰਦਿਰ। ਉਹ ਰਾਹੁਲ, ਤੂੰ ਰੋਕਦਾ ਕਾਹਤੋਂ ਨਹੀਂ, ਇਹ ਦੱਸ ਪਹਿਲਾਂ। ਇੱਧਰ ਗਿਆਨੋ ਚਾਚੀ ਨੇ ਢਿੱਡ ਕਢਾ ਲਿਆ ਭੱਜ ਭੱਜ ਕੇ ਪ੍ਰਸ਼ਾਦ ਲੈਣ ਮਾਰੇ।
ਚਾਚੀ ਮੇਰੀ ਮਗਰ ਦੌੜੀ ਆ, ਤੂੰ ਰੋਕਦਾ ਨਹੀਂ ਸੀ।
ਓਏ। ਆ ਨੱਚਣ ਦਾ ਆਪਣੇ ਜਗਰਾਤੇ ਦੇ ਸੰਗੀ ਜਾਣਦੇ ਆ ਨੱਚਣ ਤੋਂ।
ਹਾਂਜੀ, ਜੈ ਮਾਤਾ ਦੀ ਜੀ। ਆਪਾਂ ਹੁਣ ਜੋਤ ਆਪਾਂ ਨਾ ਜਾਗਰਣ ਵਾਲੀ ਜਗ੍ਹਾ ਤੇ ਰੱਖ ਦਿੱਤੀ ਆ ਤੇ ਹੁਣ ਆਪਾਂ ਚੱਲੇ ਆ ਕੇਕ ਲੈਣ। ਹੁਣ ਆਪਾਂ ਕੇਕ ਕੱਟਣਾ ਆ ਤੇ ਨਾਲ ਸੰਗਤਾਂ ਦੀ ਸੇਵਾ ਕੀਤੀ ਜਾਊਗੀ। ਤੇ ਆਪਾਂ ਸਾਰੇ ਮੇਰੇ ਭਰਾ ਚੱਲੇ ਆ ਹੁਣ ਗੱਡੀ 'ਚ ਬਹਿ ਕੇ, ਤੇ ਇਹ ਗੱਡੀ ਵੀ ਆਪਣੀ ਨਵੀਂ ਆ, ਠੀਕ ਆ ਜੀ। ਤੇ ਇਹਦੇ ਵਿੱਚ ਹੁਣ ਆਪਾਂ ਜੋਤ ਲੈ ਕੇ ਆਂਦੀ, ਪਹਿਲੀ ਵਾਰੀ ਆ ਨਾ ਰਾਹੁਲ? ਪਹਿਲੀ ਵਾਰੀ ਜੋਤ ਲੈ ਕੇ ਆਂਦੀ ਆ ਤੇ ਰਾਹੁਲ ਪਹਿਲੀ ਵਾਰੀ ਗੱਡੀ ਬੈਕ ਕਰਨ ਲੱਗਾ, ਇਹਨੂੰ ਗੱਡੀ ਵੀ ਨਹੀਂ ਚਲਾਉਣੀ ਆਉਂਦੀ। ਹੁਣ ਦੇਖਦੇ ਆ। ਤੇ ਆਹ ਇਹਨੂੰ ਮੁੰਡੇ ਨੂੰ ਦਿਖਾਈ ਦੂਜੇ ਨੂੰ, ਇਹਨੂੰ ਵੀ, ਇਹ ਵੀ ਬੰਦਾ ਆਪਣਾ ਪੂਰੀ ਸੇਵਾ 'ਚ ਰਿਹਾ। ਇੱਕ ਹੋਰ ਬਿਠਾਇਆ ਜਿਹੜਾ, ਉਹ ਕਿੱਥੇ ਗਿਆ? ਇੱਧਰ ਕਰੀ। ਆਹ ਤੇ ਇਹਨੂੰ ਭੂਤ ਬਣਾਉਣਾ ਅੱਜ, ਤੁਹਾਨੂੰ ਇਹ ਵੀ ਦਿਖਾਊਂਗਾ ਮੈਂ ਕਿੱਦਾਂ ਭੂਤ ਬਣਾਉਣਾ ਇਹਨੂੰ। ਆਪਣੇ ਘਰੇ ਹੋਣਾ ਸਭ ਕੁਝ ਤਿਆਰ। ਤੇ ਮਿਲਦੇ ਆ ਜੀ ਅੱਗੇ ਜਾ ਕੇ।
ਕਦਾਏ ਵਹਿਮ ਕਰ ਦੋ, ਮੈਂ ਕਿਹਾ ਦਬਾਉਣੇ ਵਾਲੀ ਗੱਲ
ਘਰੇ ਜਗਰਾਤਾ ਤੇ ਗਾਣੇ ਦੇਖੋ, ਇਹ ਕਦੀ ਨਹੀਂ ਸੁਧਰ ਸਕਦਾ, ਕਦੀ ਵੀ ਨਹੀਂ ਸੁਧਰ ਸਕਦਾ ਇਹ। ਘਰੇ ਜਗਰਾਤਾ ਚੱਲਣ ਦਿਆ, ਇੱਧਰ ਚੈੱਕ ਕਰਾਈ ਜਾਂਦਾ ਗੱਲਬਾਤ ਆਪਣੀ।
ਬਿਨਾਂ ਗੱਲੋਂ ਆ ਕੇ ਜੇ ਕੋਈ ਟੱਪਦਾ ਏ ਲੀਕ, ਫੇਰ ਆਪਣੇ ਤਰੀਕੇ ਨਾਲ ਕਰਦੇ ਠੀਕ। ਵੇਲੋ ਕਿਹੜਾ ਕੰਡੇ ਦੀ ਲਾਉਂਦੇ ਨੱਕ ਭਰ ਕੇ ਰੱਖਿਆ ਸੰਦ ਨੀ,
ਸੋਮੀ ਬਸ ਉੱਗੀ ਵਾਲੀ ਜਾਂਦੀ ਸਾਹਮਣੇ, ਇਹ ਹੁਣ ਪਿੱਛੇ ਕੋਕਰਾ ਜੀ ਬੈਠਾ ਕੋਕਰਾ।
ਰੈਪਰ ਬਿਠਾਇਆ ਵਿੱਚ ਰੈਪਰ।
ਛੋਟੇ ਟੈਂਟ ਨੀ, ਉਹ ਚਾਚੇ ਜਨਾਮ ਜਿਵੇਂ ਟ੍ਰੈਂਡ ਨੀ, ਵੈਲੀ ਰੱਖੇ ਕਰਕੇ ਗੋਡੇ ਤੇ ਬੈਂਡ ਨੀ, ਚੱਕਣੇ ਲੱਗੇ ਨਾ ਪੱਟੂ ਲਾਉਂਦਾ ਪੈਂਦ ਨੀ।
ਬਾਈ ਜਿਹੜੇ ਜਿਹੜੇ ਵੀ ਆਹ ਬੱਸ ਸਫ਼ਰ ਕਰ ਚੁੱਕੇ ਆ, ਥੱਲੇ ਕਮੈਂਟ ਕਰਕੇ ਜਰੂਰ ਦੱਸਿਓ।
ਜਿਵੇਂ ਟ੍ਰੈਂਡ ਨੀ, ਵੈਲੀ ਰੱਖੇ ਕਰਕੇ ਗੋਡੇ ਤੇ ਬੈਂਡ ਨੀ, ਚੱਕਣੇ ਲੱਗੇ ਨਾ ਪੱਟੂ ਲਾਉਂਦਾ ਪੈਂਦ ਨੀ, ਵੈਲੀਆਂ ਤੋਂ ਗੱਭਰੂ ਕਰਾਉਂਦਾ ਐਂਡ ਨੀ।
ਸਵਾਮੀ ਬੱਸ। ਆਪਾਂ ਪਹੁੰਚ ਗਏ ਲਾਂਬੜੇ ਵੀ, ਲਾਂਬੜੇ ਦੀਆਂ ਰੌਣਕਾਂ, ਮਾਰਕੀਟ ਚੈੱਕ ਕਰੋ। ਆ ਹੈਗਾ ਸ਼ਿਵ ਮੰਦਿਰ, ਪ੍ਰਾਚੀਨ ਸ਼ਿਵ ਮੰਦਿਰ, ਤੇ ਆਹ ਰੁਕ ਗਈ ਬੱਸ।
ਲਾਂਬੜਾ ਸਵਾਮੀ।
ਕੇਕ ਭੈਣ ਦਾ ਬਿੱਛੂ ਗੈਂਗ, ਬਿੱਛੂ ਗੈਂਗ। ਡੋਲਾ ਦਿਖਾਈ, ਡੋਲਾ ਭਾਈ। ਡੋਲਾ ਦਿਖਾਈ ਜਮੀ। ਉਸਤਾਦ ਜੀ ਜਾਓ ਕੇਕ ਫੜ ਕੇ ਲੈ ਆਓ। ਟਾਕੀ ਖੋਲ। ਕੀ ਕਰਨਾ, ਕੀ ਕਰਨਾ? ਸਾਲਾ ਕਹਿੰਦਾ ਟਾਕੀ ਖੋਲ।
ਉਹ ਗੋਲ ਆ ਦੇਖ ਲਓ ਜੀ ਕੇਕ। ਜੈ ਮਾਤਾ ਦੀ ਨਹੀਂ ਲਗਾਉਣਾ ਤੇ ਆਹੋ ਮੜਾ ਲਿਖ ਦੇ ਵੀ ਨਾ।
ਨਹੀਂ ਯਾਰ, ਚੰਗਾ ਲੈਣਾ ਮੈਂ।
ਉਹ ਨਹੀਂ ਨਹੀਂ, ਜਾਣਾ ਨਹੀਂ ਉੱਥੇ ਜਾਣਾ।
ਨਹੀਂ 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 ਨਹੀਂ, ਕੱਟਣਾ ਇਦਾਂ ਨਹੀਂ ਕਰੀਦਾ।
ਅੱਛਾ ਅੱਛਾ, ਠੀਕ ਹੈ। ਉਹਦਾ ਜਕਾਰਾ ਲਾ ਦੋ ਫਿਰ, ਜੈ ਮਾਤਾ ਦੀ।
ਜੇ ਮੈਂ ਤਾਂ ਉਹ ਸੱਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ ਜੈ। ਲੋ ਜੀ, ਆਪਾਂ ਲੈ ਚੱਲੇ ਆ ਕੇਕ ਹੁਣ। ਇਹਨੇ ਕਿਹਾ ਜੈ ਮਾਤਾ ਦੀ ਨਹੀਂ ਲਗਾਉਣਾ, ਗੋਡਿਆਂ ਸਾਈਡ ਤੇ ਰਹੂਗਾ ਇੱਕ ਦਿਨ ਇਹ, ਦੇਖਿਓ ਤੁਸੀਂ। ਇਹਨੇ ਰੋਣਾ ਇਹਨੇ। ਮਿੱਤਲ ਬੇਕਰੀ ਤੋਂ ਲਿਆ ਕੇਕ ਮਾਤਾ ਲਈ ਤੇ ਚੱਲੇ ਆ ਸਾਰੇ, ਜੈ ਮਾਤਾ ਦੀ ਕਰ ਦਿਓ। ਤੇ ਹੁਣ ਆਉਣ ਲੱਗਿਆ ਬਾਹਰ ਤੇ ਆਪਾਂ ਜਾਣਾ ਫਿਰ।
ਕੇਕ ਆ ਗਿਆ ਕੇਕ।
ਜੈ ਮਾਤਾ ਦੀ।
ਉਹ ਚਰਚੇ ਚ ਨਾਮ ਜੀ ਮੈਂ ਟ੍ਰੈਂਡ ਨਹੀਂ
ਐਟਲੈਂਡ
ਬੇੜੀ ਰੱਖੇ ਕਰਕੇ ਗੋਡੀ ਤੇ ਬੈਂਡ ਨਹੀਂ।
ਤਾਂ ਹੀ ਨਹੀਂ ਇਹਨਾਂ ਨੂੰ ਗਾਣਾ ਸੁਣਾਉਣਾ ਬੱਬਾ, ਇਸੇ ਕਰਕੇ ਨਹੀਂ ਮੈਂ ਵਿਆਹ ਸ਼ਾਦੀਆਂ ਤੇ ਲੈ ਕੇ ਜਾਂਦਾ।
ਮਾਮਾ, ਸਟੈਪ ਉੱਤੇ ਜਿਹੜਾ ਮਰਜ਼ੀ ਲਗਾ ਲਾ ਉੱਤੋਂ, ਠੀਕ ਹੈ, ਏਦਾਂ ਦੀ ਗੱਲ ਕੋਈ।
ਆ ਦੇਖ ਵੀ ਆਪਣਾ ਛੋਟਾ ਆ ਗੱਡੀ ਲਵਾਉਣ ਦਿਆ, ਦੇਖੀ ਹੋਰ ਕਹਿੰਦਾ ਪਿੱਛੇ ਆ ਜਾ, ਆ ਜਾ, ਆ ਜਾ, ਪਿੱਛੇ ਕੈਮਰੇ ਆ ਜਾ, ਆ ਜਾ, ਆ ਜਾ, ਆ ਜਾਈਏ, ਆ ਜਾਈਏ। ਉਹ ਕਹਿੰਦਾ ਉਧਰ ਨੂੰ ਕਰੋ ਹੋਰ। ਉਹ ਬੈਠਾ ਹੋਰ ਜੀ। ਹੈ ਗੱਡੀ ਲਵਾਤੀ ਸਾਰੀ, ਗੱਡੀ ਲਵਾਤੀ ਸਾਈਡ ਤੇ ਨਹੀਂ ਲਵਾਈ ਹਲੇ। ਹੁਣ ਆਪਾਂ ਤੁਹਾਨੂੰ ਅੰਦਰੋਂ ਮੰਦਿਰ ਦੇ ਦਰਸ਼ਨ ਕਰਾਉਂਦੇ ਆ ਤੇ ਆਪਣੇ ਹਾਲ ਹਲੇ ਮੁੜੇ ਹੋਏ ਆ ਤੇ ਮੋਨੂ ਲੱਗ ਗਿਆ ਇੱਧਰ ਕੇਕ ਦੀ ਸੇਵਾ ਤੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਮੰਦਿਰ, ਚੰਗੀ ਤਰ੍ਹਾਂ ਦਰਸ਼ਨ ਕਰੋ ਜੀ।
ਹੁਣ ਆਪਾਂ ਝੰਡਾ ਕਢਾਉਣ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਝੰਡੇ ਦਾ। ਉਹ ਆ ਇਹਨੂੰ ਵੀ ਨਾਲ ਘੁਮਾ ਭਰਾਵਾ। ਰਾਹੁਲ ਦੇਖੀ ਇੱਧਰ, ਰਾਹੁਲ। ਜੀ ਆਪਾਂ ਝੰਡਾ ਚੜਾ ਦਿੱਤਾ ਮਾਤਾ ਦਾ ਤੇ ਹੁਣ ਹੈ ਨਾ ਆਪਾਂ ਬੈਠ ਗਏ ਤੇ ਹੁਣ ਤੁਹਾਨੂੰ ਰਾਤ ਨੂੰ ਹੀ ਮਿਲਾਂਗੇ। ਤੇ ਇੱਧਰ ਦੇਖਿਓ ਬੰਦਾ ਚਮਚੇ ਤੇ ਚਮਚਾ ਚੜਦਾ। ਹੈਲੋ। ਦੋ ਤਿੰਨ ਪਲੇਟਾਂ ਕੇਕ ਦੀਆਂ ਖਾ ਗਿਆ, ਦੇਖ ਲਓ। ਓਏ
ਇੱਕੋ ਖਾਧੀ ਸੀ ਵਿੱਕੀ ਨੇ, ਛੇ ਖਾਧੀਆਂ।
ਉਹਨੇ ਕਿੰਨੀ ਉਹ ਉਧਰ ਮੋਨੂ ਦੇਖੀ, ਮੋਨੂ।
ਆਹ ਜਿਹਦੇ ਵਿੱਚ ਜਗਰਾਤਾ ਆ, ਉਹ ਸਾਲਾ ਖਾਣੋਂ ਨਹੀਂ ਹਟਦਾ। ਉਹ ਬੋਦੀ ਵਾਲਾ ਦੇਖ ਲਓ, ਉਹ ਸਾਲਾ ਨਿਆਣਿਆਂ ਦੇ ਵੀ ਖਾਈ ਜਾਂਦਾ ਚੱਕ ਚੱਕ ਕੇ। ਉਹ ਨਿਆਣਿਆਂ ਚੱਕ ਕੇ ਖਾਈ ਜਾਂਦਾ, ਉਹ ਦੇਖੋ ਬੋਦੀ ਵਾਲਾ।
ਲੋ ਜੀ, ਇਸ ਦੇ ਨਾਲ ਜੈ ਮਾਤਾ ਦੀ ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਹੁਣ ਰਾਤ ਨੂੰ ਜਾਗਰਣ ਵੇਲੇ। ਰੋਟੀ ਦਾ ਦਿਖਾਵਾਂਗੇ, ਜਾਗਰਣ ਪੂਰਾ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੇ ਨਾਲ। ਚੰਗਾ ਜੀ, ਮਿਲਦੇ ਹਾਂ।